ਗਾਲ ਪਾ ਲਈ ਚੈਨੀ ਜਿਹੜੀ ਸੁਨਿਆਰੇ ਤੇ ਰੱਖ ਲਈ।
ਉਹ ਮੇਰਾ ਨਾ ਸਾਈਡ ਤੇ
ਮੈਂ ਇਹਨੂੰ ਉਦੋਂ ਹੀ ਕਿਹਾ ਸੀ ਵੀ ਜੇ ਹੈਗੇ ਤਾਂ ਨਾ ਰੱਖੋ ਹਨਾ।
ਯਾਰ ਡੈਡੀ ਹੁਣ ਮੋਟਰ ਭਰਾਉਣੀ ਸੀ, ਚੈਨੀ ਤਾਂ ਗਹਿਣੇ ਰੱਖਣੀ ਪੈਣੀ ਸੀ।
ਝੜਦਾ ਨਹੀਂ ਮੇਰੀ ਚੈਨੀ ਦੇ ਪੇਸ਼ ਪੈ ਜਾਂਦੇ, ਝੜਦਾ ਨਹੀਂ ਮੇਰੀ ਚੈਨੀ ਦੇ ਪੇਸ਼ ਪੈ ਜਾਂਦੇ। ਮਾੜਾ ਜਿਹਾ ਕੰਮ ਆ ਦੇਈ ਮੰਮੀ ਚੈਨੀ ਰੱਖ ਕੇ ਲਿਆਈ ਸੁਨਿਆਰੇ ਤੋਂ।
ਯਾਰ ਮੈਂ ਕਿਹੜਾ ਇੱਥੇ ਭੈਣ ਚੋਦ ਮ- ਮੇਰੇ ਮੂੰਹ ਸੁਣਦੀ ਆ, ਚੰਡੀਗੜ੍ਹ ਜਾ ਕੇ ਭੈਣ ਚੋਦ ਕਲੱਬਾਂ 'ਚ ਗਿਆ ਮੈਂ ਵੀ।
ਤੋ ਕਹੀ ਜਾਂਦਾ ਮੋਰੇ ਵੱਡਾ ਸਿਆਣਾ ਕਹਿੰਦਾ 150 ਹੋਰ ਪੈ ਜੂ 2000 ਰੁਪਈਆ ਪੈਂਦਾ ਮਹੀਨੇ ਦਾ।
ਹੁਣ ਨਹੀਂ ਡੇਢ ਮਹੀਨੇ ਦਾ ਮੈਂ ਕਿਹਾ ਲੈ ਲਓ ਇਹ ਕਿਹਾ ਤੈਨੂੰ।
ਯਾਰ
ਲੈ ਤੂੰ ਡੇਢ
150
ਤੂੰ ਤਾਂ ਡੈਡੀ ਗੱਲ ਨਾ ਹੀ ਕਰੇਗਾ, ਤੂੰ ਤਾਂ ਇਹਨੂੰ ਮਿਰਚਾਂ ਵਾਂਗੂ ਲੱਗਦਾ।
ਡੇਢ ਕਿਹਾ ਇਹਨੇ।
ਨਾ ਉੱਤੇ ਮੁੰਡੇ ਨੂੰ ਦਵਾ ਦੇ ਦੇ ਦਹੀਂ ਚ ਮਿਲਾ ਕੇ।
ਮੈਨੂੰ ਕੀ ਲੋੜ ਆ ਦੇਣ ਦੀ?
ਦੇ ਹਿਸਾਬ ਨਾਲ ਤੂੰ ਲੱਗਦੀ ਆ ਤੇ ਦੇ ਦੇਣੀ ਆ।
ਮੈਂ ਕੀ ਇਹਦੀ ਜ਼ਮੀਨ ਸਾਂਭਣੀ ਆ?
ਨਾ ਬਚਿਆ ਕੀ ਆ ਉਹਦੇ ਕੋਲ?
ਕੋਲਾ ਲੈ ਲਿਆ ਤੁਸੀਂ ਸਭ ਕੁਝ
ਤੇ ਫੇ ਇਹੀ ਯਾਰ ਧੱਕੇ ਨਾਲ ਲਿਆ, ਉਹਦੇ ਪੇ ਨੇ ਸਾਡੇ ਨਾਲ ਕੀਤਾ। ਯਾਰ ਮੇਰੀ ਗੱਲ ਸੁਣ ਭਾਈਆ, ਉਹ 2% ਨਾਲ ਲੱਖ ਰੁਪਈਏ ਦਾ ਵਿਆਜ ਕਿੰਨਾ ਬਣਨਾ ਮਹੀਨੇ ਦਾ?
ਮਹੀਨੇ ਦਾ? ਯਾਰ 2000
ਉਹ ਵੀ ਤੀਵੀਂ ਤੋਂ ਗਾਲਾਂ ਖਾਂਦਾ। ਤੂੰ ਹੈਂ?
ਇਹ ਵੀਡੀਓ ਵਿੱਚ ਚੱਲਦਾ ਪੀੜੀਆਂ 'ਚ।
ਉਹ ਕਾਹਦਾ ਯਾਰ ਘਰ ਚੋਂ ਹੁਨਰ ਤੁਰਿਆ ਆ। ਹੈਲੋ, ਉਹ ਜਾਂ ਤਾਂ ਬੀਬੀ ਨੂੰ ਕਹ ਜਰਾ ਕੱਟ ਕੇ ਤੈਨੂੰ ਬੋਲ ਲਵੇ,
ਪਾਪਾ 2000 ਰੁਪਈਆ ਪੈਣਾ ਮੈਨੂੰ ਪਤਾ ਹੀ ਆ।
ਜਾਂ ਸੰਗ ਦੇ ਕੱਡਾ ਉਹਦੇ ਕੰਨਾਂ ਦਾ ਪਰਦਾ ਪਾੜਨਾ। ਹੈਲੋ, ਉਹ ਅੱਗੇ ਮਰੀਜ਼ ਹੈ,
ਉਹ ਤਾਂ ਅੱਗੇ ਵਿਚਾਰਾ ਮਰੀਜ਼ ਆ।
ਮੈਨੂੰ ਫੜਾ।
ਉਹ ਅੱਗੇ ਮਰੀਜ਼ ਆ। ਲੈ ਤੂੰ ਫੜ ਪਾਪਾ ਜੀ।
ਪਾਪਾ ਜੀ ਪਾਪਾ ਜੀ 2000 ਰੁਪਈਆ ਲੱਖ ਨੂੰ ਪੈਣਾ ਆ, ਤੈਨੂੰ ਪਤਾ ਹੀ ਆ। ਫਿਰ 2 2% ਦੇ ਹਿਸਾਬ ਨਾਲ ਲਾ ਲਾ ਹਿਸਾਬ, ਫਿਰ 2 2 2000 ਹੀ ਹੋਇਆ। ਲੈ ਐਵੇਂ ਹੀ ਅਗਰ ਬਸ ਹੁਣ ਡੇਢ ਦੋ ਮਹੀਨੇ ਹੋ ਗਏ, ਅਗਲੇ ਨੇ ਪੂਰਾ ਹੀ ਵਿਆਹ ਹੀ ਲੈਣਾ ਆ।
40 ਦਿਨ ਹੋਏ।
ਲੈ ਦੱਸ ਦੇ ਇਹਨੂੰ ਸਿਆਣੇ ਨੂੰ, ਵੱਡੇ ਨੂੰ।
ਹੈਲੋ, ਇਹ ਤੁਹਾਨੂੰ ਇਹੀ ਮਿਲੀ ਸੀ ਪੂਰੇ ਖੈਰਿਆਂ ਦੇ ਵਿੱਚ, ਕੋਈ ਹੋਰ ਲਿਆ ਇਹਦਾ ਗਲਾ ਕੱਢਾ ਪਾਈ ਆਈ ਆਈ ਕਰਕੇ ਪੈਂਦੀ ਆ।
ਮੈਂ ਹੀ ਬਸ ਗਈ, ਜੇ ਹੋਰ ਹੁੰਦੀ ਕੋਈ ਬਸਦੀ ਵੀ ਨਹੀਂ।
ਆਈ ਲਿਆਉਣੀ ਨਹੀਂ ਸੀ ਹੋਰ ਵੀ ਚੰਗਾ ਯਾਰ, ਤੂੰ ਆਪਣੀ ਤੀਵੀਂ ਤੋਂ ਖਾ ਗਾਲਾ।
ਹਾਂ,
ਓਏ ਮੱਪੇ ਪੁੱਤਾਂ ਨੇ ਚੰਗਾ ਤੁਸੀਂ ਹੁਨਰ ਭਾਲਿਆ ਘਰ ਚ।
ਮੈਂ ਹੀ ਬਸ ਗਈ ਆ, ਹੋਰ ਕੋਈ ਹੁੰਦੀ ਤਾਂ ਇਹਦੇ ਬਸਦੀ ਵੀ ਨਾ।
ਐ ਕੀ ਉਹ ਕਹਿੰਦਾ
ਹਾਂ ਨਹੀਂ ਇੱਕ ਮਿੰਟ, ਸ- ਤੂੰ ਪੜਿਆ ਲਿਖਿਆ, ਮੈਂ ਅਨਪੜ੍ਹ ਵਾਂ, ਮੈਂ ਅਨਪੜ੍ਹ ਆ,
ਇਹਨੂੰ ਭੋਲ ਭਾਂਚੀ।
ਇਹ ਵੀ ਅਨਪੜ੍ਹ ਹੀ ਆ 10ਵੀਂ ਜਾਂ ਫੇਲ ਵਾ।
ਪਿਓਰ ਅਨਪੜ੍ਹ ਵਾਂ। ਮੈਂ ਤੈਨੂੰ ਦੱਸੀ ਜਾਂਦੀ ਵੀ 2% ਦੇ ਹਿਸਾਬ ਨਾਲ ਲੱਖ ਰੁਪਈਏ ਨੂੰ 2000 ਰੁਪਈਆ ਮਹੀਨੇ ਦਾ ਵਿਆਜ ਪੈਂਦਾ।
ਉਹ ਗੁੱਡੀ ਨੂੰ ਪੁੱਛ ਜਿਹਨੇ ਸਾਰਾ ਸਮਾਨ ਹੀ ਸੁਨਿਆਰੇ ਤੇ ਚੱਲਿਆ, ਉਹਨੂੰ ਪੁੱਛ।
ਲੈ ਪੁੱਛ, ਲੈ ਪੁੱਛ ਉਹਨੂੰ, ਪੁੱਛ ਪੁੱਛ ਲੈ, ਮਿੰਟਾਂ 'ਚ ਉਹਨੇ ਤਾਂ ਤੈਨੂੰ ਫਿਰ ਹਿਸਾਬ ਲਾ ਕੇ ਨਾ ਦੱਸਤਾ।
ਸਾਰੀ ਉਮਰ ਭੈਣ ਚ ਜਿਹਦੀ ਸੁਨਿਆਰਿਆਂ ਚ ਗੁੱਡੀ, G U double D I baby doll, ਇਹਦਾ ਨਾਂ ਬੇਬੀ ਡਾਲ ਸੀ। ਗੁੱਡੀ ਕਿੱਦਾਂ ਹੋ ਗਏ
ਗੱਲਾਂ ਕਰਦੇ ਆ, ਮੈਨੂੰ ਕਿਤੇ ਪਤਾ ਨਹੀਂ।
ਯਾ ਤੁਹਾਨੂੰ ਪਤਾ ਟੱਬਰ ਦੇ ਜੀਆਂ ਨੂੰ ਜਿਹਨੀ ਭੈਣ ਚ ਸੁਨਿਆਰੇ ਦੀ ਕੋਠੀ ਪਵਾਤੀ ਨਹੀਂ ਭੈਣ ਚੋ ਉਹਦੇ ਰੱਖ ਰੱਖ ਕੇ ਚੈਨੀਆਂ। ਉਹਦੇ ਗੁੱਡੀ ਆ, ਕਦੀ ਮੂੰਹ ਦੀ ਮੁੰਦੀ ਜਾਣਦੇ, ਕਦੀ ਕੜਾ ਜਾਣਦੇ, ਕਦੀ ਕੋਹ ਜਾਣਦੇ।
ਮੈਨੂੰ ਦੋ ਮੈਨੂੰ ਚਾਰ
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉਹ ਮੈਂ ਕਿਹਾ ਇਹ ਕੀ ਆ?
ਲੱਖ ਰੁਪਈਏ ਦੇ ਹਿਸਾਬ ਨਾਲ ਭੈਣ ਮਹੀਨੇ ਦਾ ਕਿੰਨਾ ਵਿਆਜ ਬਣਨਾ? 2000 ਨਹੀਂ ਬਣਨਾ?
ਹਾਂ।
ਓਏ ਕਹਿੰਦੇ ਕਿਹਨੂੰ ਬਸ ਸਾਨੂੰ ਯਾਰ ਇਹ ਸਮਝ ਨਹੀਂ ਆਈ ਕਿ ਹਿਸਾਬ ਕਿਹਦੇ ਤੋਂ ਕਰਾਈਏ। ਤੇ ਫਿਰ ਮੈਂ ਜ- ਜ਼ੋਰ ਮਾਰਿਆ, ਬੜਾ ਦਿਮਾਗ ਤੇ ਲੋਡ ਪਿਆ ਮੇਰੇ ਤੇ ਹੱਦੋਂ ਵੱਧ। ਮੈਂ ਕਿਹਾ ਭੈਣ ਚੋ ਸਾਰਾ ਸੋਨਾ ਤਾਂ ਤੈਂ ਧਰਿਆ ਸੀ ਸੁਨਿਆਰੇ ਤੇ, ਤੈਨੂੰ ਜ਼ਿਆਦਾ ਪਤਾ ਵਿਆਜਾਂ ਬੀਜਾਂ ਦਾ। ਵੇ ਸੱਚੀ ਗੱਲ ਆ, ਧਾਂਦਾ ਮੋਹਣ ਆ, ਮੋਹਣ ਨੇ ਸਿਰ ਦਾ ਆਪਰੇਸ਼ਨ ਕਰਾ ਲਿਆ ਤੇਰੇ ਪਿੱਛੇ ਪੈ ਉਹ। ਇੰਨਾ ਲੋਡ ਲੈ ਗਿਆ ਤੇਰਾ ਉਹ ਕਰਜ਼ੇ ਦਾ ਦਿਮਾਗ ਆਪਣਾ ਉਹਦਾ। ਓ ਮਾਈ ਗੋਡ।
ਭੈਣ
ਹੁਣ ਦੱਸ ਵਿਆਜ ਕਿੰਨਾ ਏ? ਸਾਨੂੰ ਇਹ ਨਹੀਂ ਪਤਾ ਲੱਗਿਆ ਅਸੀਂ ਫੋਨ ਕਰੀਏ ਤਾਂ ਕਰੀਏ ਕਿਹਨੂੰ, ਨੌਲੇਜ ਕਿਹਨੂੰ ਆ? Knowledge, no knowledge without college. ਮੈਂ ਕਿਹਾ ਨੋ ਨੌਲੇਜ ਬਿਨਾ ਸੁਨਿਆਰੇ। ਸੋ ਗੱਲ ਤੇਰੀ ਆ, ਜਾਂ ਜਿਹਨੇ ਚੀਜ਼ ਭੈਣੇ, ਜਿਹਨੇ ਚੀਜ਼ਾਂ ਰੱਖਦੀ ਚੱਕਦੀ ਉਹਨੂੰ ਪਤਾ ਹੁੰਦਾ ਆ। ਹਾਂ, ਉਹ ਸਾਡੇ ਕੋਲ ਤਾਂ ਇੱਕ ਚੈਨੀ ਆ, ਤੂੰ ਦਾ ਭੈ ਜੋ ਮੁੰਦੀ ਕੀ ਕੜਾ ਕੀ ਚੱਲਣ ਦੇ ਬਾਲੀਆਂ ਕੀ ਡੱਕਰੇ ਆ ਰਹੀਆਂ ਹੈ।
ਭੈਣ, ਇਹ ਭੈਣ, 2000 ਰੁਪਇਆ ਬਣਨਾ ਲੱਖ ਨੂੰ।
2% ਦੇ ਹਿਸਾਬ ਨਾਲ।
ਬਸ 2 2% ਲੱਖ ਨੂੰ 2000 ਹੀ ਬਣਦਾ।
ਨਹੀਂ ਤੂੰ ਪੱਕੀ ਸ਼ੋਰ ਹੈ? ਇੱਕ ਵਾਰ ਹਿਸਾਬ ਲਾ ਲਾ ਮੋਹਨ ਤੋਂ ਵੀ।
ਉਹ ਨਹੀਂ ਲੈਣਾ ਡੇਢ ਮਹੀਨੇ ਦਾ, ਉਹਨੂੰ ਪੂਰੇ 2 ਮਹੀਨਿਆਂ ਦਾ ਲੈਣਾ ਵਿਆਜ
ਇਹ ਸਾਡਾ ਜਾਣੀ ਡੇਢ ਮਹੀਨਾ ਹੋਇਆ ਮਾਸੀ ਚੈਨੀ ਰੱਖੀ ਨੂੰ।
ਉਹਦੀ ਵੀ ਸੁਣ ਲਓ ਵਿਚਾਰੀ ਦੀ।
ਭੈਣ ਨੂੰ ਪਤਾ ਉਹ ਦੋ ਦਾ ਹੀ ਲੈਣਾ ਭੈਣ ਉਹਨੇ ਤੈਨੂੰ ਪਤਾ ਹੀ ਆ
ਉਹ ਯਾਰ ਗੱਲ ਤਾਂ ਕਰਨ ਦੇ ਯਾਰ। ਹਾਂਜੀ, ਤਿੰਨ ਬਣਿਆ ਦੇਖਿਆ
ਹਾਂ 3000 ਬਣਦਾ।
ਤੈਨੂੰ ਉਹਨੇ ਨਹੀਂ ਭੈਣ ਤੇ ਫਿਰ ਹੀ ਕੱਲ ਤੱਕ ਰਾ
ਓ ਯਾਰ ਗੱਲ ਮੇਰੀ ਕਰਾ, ਤੈਨੂੰ ਕੀ ਪਤਾ?
ਭੈਣ ਉਹ ਮੰਨਦਾ ਹੁਣ ਡੇਢ ਮਹੀਨੇ ਦਾ ਨਹੀਂ ਲੈਣਾ ਦੋ ਦਾ ਲੈਣਾ ਉਹਨੇ
ਜਿਹਦੇ ਵਿਆਜ ਨਾਲ ਗੱਲ ਉਹ ਕਰੇ।
ਜਿਹਨੇ ਵਿਆਜ ਦੇਣਾ ਉਹ ਗੱਲ ਕਰੇ। ਹਾਂਜੀ।
ਹੁਣ ਪੂਰਾ ਦੋ ਦਾ ਲੈਣਾ।
500 ਇਹਦਾ ਵਿੱਚ ਗੁੱਡੀ ਦਾ।
ਲੈ ਤਾਂ ਦੱਸ।
ਕਮਿਸ਼ਨ।
ਚੈਨੀ ਇਹਦੇ ਨਾਲ ਰੱਖਣ ਗਈ ਸੀ ਹਨਾ।
ਤੇਰੀ ਮੋਹ ਗਾਲ ਨਿਕਲ ਲੱਗੀ ਸੀ ਹੁਣ।
ਕਮਿਸ਼ਨ।
ਮੇਰੀ ਗੱਲ ਸੁਣ, ਨਹੀਂ ਹੁਣ ਫੇ ਉਹ ਤੂੰ ਫੇ ਹਿਸਾਬ ਮਾਸੜ ਤੋਂ ਲਵਾ। ਇਹ 12 13 ਦਿਨ ਉੱਪਰ ਹੋਏ ਆ, ਇੱਕ ਮਹੀਨਾ 13 ਦਿਨ ਆ,
ਉਹਨੇ
41
41 ਦਿਨ
ਲੈਣਾ
11 ਦਿਨ।
ਦੋ ਮਹੀਨਿਆਂ ਦਾ ਲੈਣਾ ਉਹਨੇ
ਤੇ ਜਰਾ ਕੱਟ ਕੇ ਦੇ ਦਿੰਨੇ ਆ। 2000 ਹੀ ਲੈਣੇ, ਚਾਰ ਕਹੀ ਜਾਂਦੀ ਆ।
ਆਹਾ।
ਯਾਰ ਇੱਕ ਮਹੀਨਾ 13 ਦਿਨ ਹੋਏ ਆ।
ਤੇਰਾ ਦਿਨ ਉਦਾਂ ਹੀ ਛੱਡ ਦੇਣੇ ਆ।
11 ਦਿਨ ਹੋਏ। ਮਹੀਨੇ ਦਾ ਦੋ।
ਸੁਨਿਆਰੇ ਨੇ ਵਿਆਹ ਸਿਰੋਂ ਤੁਹਾਡੇ ਸਿਰ ਕੋਠੀ ਪਾ ਲਈ ਉਹਨੇ ਪੂਰੀ ਐਨ ਕਹਿੰਦੀ ਕੌਣ ਨਹੀਂ। ਮੇਰੀ ਗੱਲ ਸੁਣ, ਜੇ ਆਪਾਂ ਸੁਨਿਆਰੇ ਨੂੰ ਕਹੀਏ ਤੁਸੀਂ ਸਾਡੇ ਤੋਂ ਅੱਧੇ ਮਹੀਨੇ ਦਾ ਵਿਆਜ ਲੈ, ਫੇਰ ਕਿੰਨੇ ਪੈਸੇ ਬਣਦੇ ਆ?
ਫੇਰ 3000।
ਹੈ?
ਲੈ ਬਸ।
ਜਿੱਦਾਂ ਤੂੰ ਆਪਣੀ ਉਹ ਬਾਲੀਆਂ ਰੱਖੀਆਂ ਸੀ, ਤੇਰੇ ਤੋਂ ਕਿੰਨੇ ਮਹੀਨਿਆਂ ਦਾ ਵਿਆਜ ਲਿਆ ਸੀ?
ਲੈ।
ਲੈ। ਜਿੱਦਣ ਮੁੰਦੀ ਰੱਖ ਕੇ ਆਈ ਸੀ ਮਾਸੜ ਦੀ ਉਹਨੇ ਕਿੰਨੇ ਪੈਸੇ ਲਏ ਸੀ?
ਮੋਹਨ ਤਾਂ ਕਦੀ ਜ਼ਿੰਦਗੀ 'ਚ ਨਹੀਂ ਰੱਖੀ ਮੁੰਦੀ।
ਅੱਛਾ ਮੁੰਦੀ ਨਹੀਂ ਸੀ ਰੱਖੀ? ਮੁੰਦੀ ਉਹ ਚੁੱਕ ਰਿਹਾ ਉਹਦੀ ਉਂਗਲ 'ਚ ਕਿਤੇ ਵੱਢ ਨਹੀਂ ਦਿੱਤੀ ਰਾਤੋਂ ਰਾਤ ਮਾਸੀ ਤੂੰ। ਨਹੀਂ ਸਹੀ ਗੱਲ ਆ ਤੇਰੇ ਵਰਗੀ ਨੀਂਦ ਦੀ ਗੋਲੀ ਲੈ ਕੇ ਸ਼ੈਂਪੂ ਲਾ ਕੇ ਉਹਦੀ ਮੁੰਦੀ ਲਹਾ ਲੈਣੀ ਕੋਈ ਸੁੱਤਾ ਪਿਆ ਲੈ ਗਿਆ ਕੋਈ ਕੰਧ ਟੱਪ ਕੇ।
ਜੁੱਤੀਆਂ ਨਾ ਖਾਈ ਭੌਂਕਦਾ ਕੁੱਤੇ ਤਰ੍ਹਾਂ।
ਮੇਰੀ ਗੱਲ ਸੁਣ ਹੁਣ ਸੁਨਿਆਰੇ ਦੇ ਨਾਲ ਚੱਲੂਗੀ? ਚਲੋ ਠੀਕ ਆ ਲੈ ਕਰ ਲਾ ਗੱਲ ਯਾਰ ਤੂੰ ਕਿੰਨੇ ਬਣਦੇ ਦੇ
ਬਹੁਤ ਭੈਣ ਸਿਰ ਖਾਂਦਾ ਬਹੁਤ ਸਿਰ ਖਾ ਤੈਨੂੰ ਪਤਾ ਹੀ ਆ ਉਹਦਾ ਭੈਣ ਉਹ ਨਹੀਂ ਮੰਨਦਾ ਹੁੰਦਾ ਉਹ 2 ਮਹੀਨਿਆਂ ਦਾ ਲੈਣਾ ਉਹਨੇ।
ਕੋਈ ਇੰਨਾ ਵੀ ਨਾ ਕੰਜੂਸ ਹੋਵੇ।
ਹਾਂ ਭਾਵੇਂ ਜਿੰਨੇ ਮਰਜੀ ਹਾਂ।
ਆਏ ਹਾਏ ਜ਼ਿੰਦਗੀ ਆ, ਸੁਨਿਆਰੇ ਨੇ ਝਾਲ ਝਾਲ ਲਈ ਭੈਣ।
ਮੰਨਦਾ ਹੀ ਨਹੀਂ ਇਹ।
ਉਦਾਂ ਦੀ ਚ- ਚੈਨੀ ਤਾਂ ਦਿਖਾਈ ਕਿਹੜੀ ਐ?
ਚੈਨੀ ਉੱਥੇ ਹੀ ਪਈ ਆ ਮੇਰੇ ਕੋਲ ਥੋੜੀ ਆ ਸੁਨਿਆਰੇ ਦੇ ਪਈ ਆ।
ਉਹ ਚੈਨੀ ਦੀ ਪੂਜਾ ਕਰਨੀ ਆ ਧਾਨ ਦੀ
ਚੈਨੀ ਮੋਟੀ ਬਹੁਤ ਵਾ ਉਦਣ ਮੈਂ ਨਾਲੇ ਗਿਆ।
ਹੋਰ ਠੀਕ ਆ ਭੈਣਾ
ਇਹ ਨਾਲ ਗਈ ਸੀ ਮੁਸਕਾਨ ਤੇਰੇ?
ਚੱਲ ਠੀਕ ਆ ਫਿਰ ਭੈਣਾ।
ਮੈਂ ਇਹਦਾ ਗੱਡੀ ਚਲਾ ਕੇ
ਮੈਂ ਕਹਿੰਦਾ
ਚੰਗਾ ਇਹ ਗਿਆ ਸੀ ਨਾਲ।
ਲੈ ਗਿਆ।
ਅੱਛਾ ਮੋਗੇ ਵਾਲੀ ਮੈਗੀ ਗਈ ਸੀ ਨਾਲ।
ਹੂੰ ਮੈਂ
ਇਹ ਮਲਵਈ ਬਹੁਤ ਚੀਜ਼ ਆ ਇਹ ਸਾਲਾ ਜਿਆਦਾ ਆ ਸਾਡੀ ਚੈਨੀ ਹੁਣ ਛਿੱਟਣ ਲੱਗੇ ਉਹਦਾ ਇਹਦੇ ਪੈਰ ਚੰਗੇ ਆ ਨਾ।
ਹੂੰ
ਭਾਂ ਜੋ ਵਿਆਜੂ ਪੈਸੇ ਇਹ ਚੱਕੇ ਇਹ ਕਿੰਨੇ ਪਰਸੈਂਟ ਤੇ ਚੱਕੇ?
ਦੋ ਕਾਹਦਾ ਕੇ ਕੁਛ ਗਾਂ ਵਧਣਾ ਆਹੇ ਬਸ ਲੈਣੇ ਦੇਣੇ ਹੀ।
ਦੋ ਪਤਾ ਭਰਾਵਾ ਅਸੀਂ ਇਦਾਂ ਹੀ ਆ ਸੁਨਿਆਰੇ ਦੇ ਲੈ ਆਈ ਦੇ ਆ, ਰੱਖ ਲਈ ਦੇ ਲੈ ਆਈ ਦੇ ਰੱਖ ਲਈ।
ਤਾਂ ਦਾ ਉਹ ਆ ਵਿਚਾਰਾ ਜਿਹੜਾ ਦੇ ਦਿੰਦਾ ਯਾਰ ਮੈਂ ਯਾਰ ਮੇਰਾ ਕੀ ਕਸੂਰ ਆ?
ਹਾਂ
ਮੈਂ ਤਾਂ ਉਹਨੇ ਦੇ ਲਿਆ ਦਰਬਾਰ ਪੱਖਾ ਲਾ ਲਿਆ ਉਹਦੇ ਉਹਦੇ ਜਾਈ ਜਾਈ
ਆ ਮੁਝਕੋ ਚੈਨੀ
ਓਹ
ਜਾ।
ਓਏ ਮੈਂ ਹੁਣ ਕੀ ਕਰਾਂ?
ਤੂੰ ਕਰ ਕੁਛ।
ਹਾਂ ਇਹਨੇ ਸਾਨੂੰ ਵੀ ਗਰਮੀ ਚ ਮਾਰਨਾ ਇੱਥੇ
ਜਾ
ਲੈਟ ਉੱਤੋਂ ਹੈਗੀ ਨਹੀਂ ਗੀ।
ਲੈ ਜਾ ਉਹਨੂੰ ਕੱਟ ਕੇ ਜਾ ਕੇ
ਜਾ ਬੇ ਇੱਥੇ ਲੈ ਕੇ ਆ ਜਾਨ ਆਪਣੀ ਨੂੰ।
ਮੈਂ ਤੂੰ ਉਹ ਬੰਦ ਵਾ।
ਯਾਰ ਉਹਨੂੰ ਲਿਆ ਗਰਮੀ ਚ ਪਿਆ ਆ।
ਹਾਂ
ਮਿੰਦੇ ਅੰਦਰ ਆ।
ਜਾ ਤੂੰ ਬਹਿ ਜਾ ਆਰਾਮ ਨਾਲ।
ਡੈਡੀ ਅੰਦਰ ਆ। ਉਹ ਨਹੀਂ ਅੰਦਰ ਆ।
ਨਾ ਕਿ ਰਹਿ ਪਿਆ ਰਹਿਣ ਦੇ
ਉਹ ਅੰਦਰ ਆ ਜਾ। ਸਾਜਨ ਚੱਕ ਇੱਧਰ ਮੰਜਾ।
ਮੈਂ ਕਾਵਲ ਕੁੱਟੀ ਜਾਂਦੇ ਆ।
ਆ ਜਾ ਅੰਦਰ ਆ ਜਾ ਅੰਦਰ ਆ ਆ ਲੈ ਉਹ ਸ਼ਰਮ ਨਹੀਂ ਆਉਂਦੀ ਆਦਮੀ ਨੂੰ ਕਹਿੰਦੀ ਚਟਾਈ ਵਿਛਾ ਤੂੰ ਪੈ ਜਾ ਥੱਲੇ ਕੱਢ ਬੈਠ ਬਾਹਰ।
ਮੈਂ ਚਟਾਈ ਵਿਛਾ ਲਾ ਨੂੰ ਕਹਿ ਚਟਾਈ ਵਿਛਾ ਲੈ ਐਵੇਂ ਮੈਂ ਥੱਪੜ ਮਾਰਨਾ।
ਮੜ ਪੇ ਨੂੰ ਨਹੀਂ ਕੁਛ ਵੀ ਕਹਿਣਾ ਹੋਗਾ।
ਆ ਵੱਜੀ। ਵੱਜੀ ਆ ਮੂੰਹ ਤੇ
ਓਏ ਇੱਥੇ ਚਟਾਈ ਵਿਛਾ ਲਾ ਭਰਾਵਾ। ਹਾਂ।
ਨਹੀਂ ਪੇ ਨੂੰ ਨਹੀਂ ਕੁਛ ਕਹਿਣਾ ਹੋਗਾ।
ਕਿੱਥੇ ਪਤਾ ਹੈ
ਓਏ ਤਾਂ ਫੋਨ ਤੇ ਮਾਤਾ ਬਹਿ ਗਈ।
ਤੈਨੂੰ ਪਤਾ ਕੀ ਗੱਲ ਆ ਉੱਥੇ ਪਈ ਮੰਜੇ ਤੇ
ਉਹ ਯਾਰ ਚਟਾਈ ਦੇ ਦੋ ਉਹਨੂੰ।
ਥੱਲੇ ਫੋਨ ਪਿਆ।
ਪਤਾ ਕੀ ਗੱਲ ਵਾ ਇਹਨੂੰ ਇਹਨੂੰ ਇਹ ਆ ਵੀ ਮੇਰਾ ਕੰਮ ਹੋਈ ਜਾਂਦਾ ਬਸ ਗੱਲ ਜਿਹੜੀ ਆ ਮੇਨ। ਹਾਂ ਮੈਨੂੰ ਤੇਰਾ ਪਤਾ ਨਹੀਂ ਕਿਤੇ।
ਯਾਰ ਕੰਮ ਦਾ ਥੋੜੀ ਦਾੜੀ ਯਾਰ ਏਦਾਂ ਥੋੜੀ ਹੈਗੀ
ਕੰਮ ਦਾ ਲਾਲਚੀ ਆ ਇਹ।
ਯਾਰ ਦੇਖੋ ਕੰਮ
ਤੈਨੂੰ ਨਹੀਂ ਪਤਾ ਮਿੰਦਾ ਮੈਂ ਬੈੱਡ ਤੇ ਪਈ ਆ।
ਮੇਰੀ ਗੱਲ ਸੁਣੋ।
ਹਾਂ ਬੜਾ ਵਧੀਆ ਪਿਆ ਸੀ ਉੱਥੇ।
ਐਵੇਂ ਲੈ ਪੈ ਜਾ ਭਰਾਵਾ ਲਾ ਲਾ ਪੱਖਾ ਲਾ ਲਾ ਤੂੰ ਉੱਥੇ ਜਾ ਜਾ ਮੈਨੂੰ ਪਹਿਲਾਂ ਦੇ ਉੱਤੇ ਜਾ ਲਾ ਲਾ ਪੱਖਾ ਉੱਥੇ।
ਯਾਰ ਇੱਥੇ ਪੈ ਉੱਥੇ ਗਰਮੀ 'ਚ ਪਿਆ ਆ ਆਵੇ ਉਹ ਨਹੀਂ ਯਾਰ ਇੱਥੇ ਪੈ ਇ- ਇੱਥੇ ਹੀ ਪੈਣਾ ਇੱਥੇ ਹੀ ਮੈਂ ਇੱਥੇ ਹੀ ਪਵਾਉਣਾ।
ਆ ਨਹੀਂ ਉੱਥੇ ਪਹਿਲਾਂ ਦੇ ਇਹ ਤੇਰੀ ਕੋਈ ਜੈਦ ਵਾ?
ਹਾਂ ਮੇਰੀ ਜਾਇਦ ਆ।
ਚੱਲ
ਪਾਪਾ ਨਾਲ ਟਰੂ ਲਾਵਾ ਪਾਪਾ ਨਾਲ ਟਰੂ ਲਾਵਾ
ਡੈਡੀ ਚੱਲ ਆ ਜਾ ਜੱਫੀ ਪਾ ਕੇ ਪਈਏ ਆਪਾਂ ਦੋਈ ਜਣੇ। ਚੱਲ ਡੈਡੀ। ਆ, ਹੁਣ ਦੱਸ।
ਬਹਿ ਜਾ ਮੈਨੂੰ ਕੀ ਆ?
ਤੂੰ ਜਿਹੜੀ ਚਾਵਲੀ ਫੈਲਦੀ ਆ।
ਤੂੰ ਮੈਂ ਗਲਾਸ ਮਾਰੂ ਛੱਡ ਕੇ
ਉਹ ਬਿੰਗੇ ਜੇ ਜਿਹਨੂੰ ਦੇਖਣ ਨੂੰ ਰੂਹ ਨਹੀਂ ਕਰਦੇ ਉਹਨੂੰ ਪੱਖਾ ਦੇ ਕੇ ਆਈ ਏਸੀ ਲਵਾ ਦੇ ਉੱਥੇ।
ਦੇਖਣ ਨੂੰ ਰੂਹ ਨਹੀਂ ਕਰਦੀ।
ਕਿਹਦੀ ਗੱਲ ਕਰਦਾ ਇਹ
ਤੂੰ ਨਾ ਦੇਖ ਮੈਂ ਤਾਂ ਦੇਖਣਾ ਹੀ ਆ ਮੇਰਾ ਤਾਂ ਭਰਾ ਆ।
ਆ ਸਾਰੀ ਉਮਰ ਦੇਖਦਿਆਂ ਦੀ ਲੰਘ ਗਈ ਉਹਨਾਂ ਨੂੰ ਪੈਂਚੋ ਇਹਦਾ ਬਾਬਿਆਂ ਦਾ ਸ਼ੁਕਰ ਹੈ ਸਾਨੂੰ ਛੇ ਛੇ ਦੀ ਬੜੇ ਕਰ ਦਿੱਤਾ ਜਿਹੜਾ ਕੋਹ ਪੱਲੇ ਹੈਗਾ ਇਹਨੇ ਉਹ ਵੀ ਉਹਨਾਂ ਦੇ ਗਲ ਪਾ ਦੇਣਾ ਸੀ।
ਹਾਂ ਤੂੰ ਤੇ ਤੂੰ ਤਾਂ ਨਹੀਂ ਦੇਖਦਾ।
ਇੱਕ ਵਾਰ ਡੈਡੀ ਨੇ ਭਜਾਇਆ ਭਰਾਵਾ ਇੱਥੇ ਪੀ ਕੇ ਆਇਆ ਦੇ।
ਕਿੱਦਾਂ ਬੇਇੱਜ਼ਤੀ ਕਰਦੇ ਹੋਇਆ ਇਹ?
ਯਾਰ ਬੇਇੱਜ਼ਤੀ ਗਾਂਦੀ ਗੜੀ ਆ ਡੈਡੀ ਨੇ ਭਜਾਤਾ ਹੀ ਸੱਚੀ ਗੱਲ ਆ ਡੈਡੀ।
ਚੱਪਲ ਚੱਪਲ।
ਰਾਮ ਦਿਆ ਉਰੇ ਆ ਉਰੇ ਆ। ਬੋਲ ਕਿੱਦਾਂ ਬੋਲਦਾ ਫੇ ਬੋਲ ਕਿੱਦਾਂ ਬੋਲਦਾ ਹਰਾਮ ਦਿਆ?
ਏ
ਆਪਣਿਆਂ ਨੂੰ ਭਜਾ। ਤੈਨੂੰ ਮੈਂ ਦੱਸਾਂ ਆਪਣੇ ਨੂੰ ਭਜਾ ਖਬਰਦਾਰ ਮੇਰੇ ਪਿੱਛੇ ਤੇ ਗਿਆ ਤਾਂ ਹਰਾਮ ਦਿਆ।
ਸੱਚੀ ਆ ਨਾ ਆਇਆ।
ਤਾਂ ਫੇਰ ਹੋ ਤੂੰ ਕਿਤੇ ਪਾਸੇ। ਮੂੰਹ ਨਾ ਤੇਰਾ ਮੱਥਾ ਹਰਾਮ ਦੇ ਦਾ।
ਓਏ।
ਤੇਰੇ ਨਾਲ ਸੋਹਣਾ
ਬਣਿਆ ਫਿਰਦਾ ਬਹੁਤ ਚਮਕੀ ਤੋੜ ਦਿਆ
ਨਕਲੀ ਆ ਇਹ ਲੱਗਦਾ ਰਹਿੰਦਾ।
ਵੀਹ ਕਰੀਮਾਂ ਲਾਉਂਦੀ ਆ ਰਾਤ ਨੂੰ ਕਦੀ ਆਟਾ ਲਾਉਂਦੀ ਕਦੀ ਕੋਹ ਲਾਉਂਦੀ ਆ।
ਦਰ ਫਿੜੇ ਮੂੰਹ ਤੇਰੀ ਇਹੋ ਜਿਹੀ ਕਰਤੂਤ ਦੇ ਤੇਰੇ ਹਰਾਮ ਦੇ ਦੇ ਮੈਂ ਕਹਿੰਦੀ ਆ ਫਿੱਟੇ ਮੂੰਹ ਮੈਂ ਕਹਿੰਦੀ ਆ।
ਇਹ
ਮੇਰੇ ਜਿਹੜੇ ਜੰਮਿਆ ਜਿੱਦਾਂ ਦਾ ਊਤ ਆ।
ਮੈਂ ਜੰਮਿਆ ਤਾਂ ਤੁਹਾਡੀ ਫਿਊਚਰ ਪਲੈਨਿੰਗ ਸੀ
ਨਹੀਂ ਦੰਦ ਨੇ ਸ਼ੁਰੂ ਤੋਂ ਇਹ ਤਾਂ ਦੋ ਤਿੰਨ ਨਕਲੀ ਲਵਾਏ ਕਿ ਅਟਕੇ ਲਵਾਏ?
ਹਾਂ ਅਕਲ ਦਾ ਮਾਲਕ ਵਾ ਇਹ ਬਹੁਤ।
ਅਕਲ ਦਾ ਮਾਲਕ ਨਹੀਂ ਹੈ ਫਿਊਚਰ ਪਲੈਨਿੰਗ ਤੁਹਾਡੀ ਸੀ ਤੁਸੀਂ ਜਮਾਇਆ ਓ ਯਾਰ ਮੁੰਡਾ ਖੋਲ ਦੇ ਦਮ ਘੁੱਟ ਹੁੰਦਾ ਆ ਇੱਥੇ।
ਜਾ ਕੰਮ ਕਰਿਆ ਕਰ ਤੇਰੇ ਵਰਗਾ ਬੰਦਾ ਹੋ ਜਵੇ ਖਸਮਾਂ ਨੂੰ ਰਵੇਗਾ ਮਿੰਦਾ ਤੂੰ ਸਾਂ ਜਾ ਉੱਥੇ ਜਾ ਕੇ ਜਾ ਪੱਖਾ ਲਾ ਲਾ ਆ ਤੂੰ ਪੱਖਾ ਲਾ ਲਾ ਜਾ
ਓ ਮਿੰਦੇ ਦਾ ਦਮ ਘੁੱਟ ਹੋ ਗਿਆ। ਓ ਯਾਰ ਤੂੰ ਇੱਥੇ ਪੈ ਇੱਥੇ ਨਾ ਯਾਰ ਤੂੰ ਇੱਥੇ ਪੈ।
ਬੈੱਡ ਤੇ ਆ।
ਤੇ ਮੈਂ ਤਾਂ ਖਾ ਖੂ ਲੈਣੀ ਆ ਤੈਨੂੰ ਮੈਂ ਦੱਸਾਂ।
ਉਹ ਤਾਂ ਗਿਆ।
ਤੇਰਾ ਮੈਂ ਕੋਈ ਨਾ ਕੋਈ ਬਮ ਕਰਦਾ ਨਾ ਕੰਮ।
ਉਹ ਤੇਰਾ ਵਿਜੜਾ ਜਿਹਾ ਗਿਆ ਸਵੇਰੇ ਕਹਿੰਦਾ ਮੈਂ
ਜੁੱਤੀਆਂ ਮਾਰ ਮਾਰ।
ਬਾਲ ਕਢਾਉਣ ਗਿਆ
ਮੂੰਹ ਕਰ ਦੂੰਗਾ ਦਾ ਲਾਲ ਮੈਂ।
ਸਰਦਾਰ ਬਣ ਜਾ ਹੂੰ ਐ ਭੁੱਲ ਜਾ।
ਤੈਨੂੰ ਪਤਾ ਹੀ ਆ ਛਿੱਤਰ ਕਿੱਦਾਂ ਵੱਜਿਆ ਸੀ।
ਮੈਂ ਤੇਰੇ ਛਿੱਤਰ ਭੁੱਲ ਗਿਆ ਮੈਂ।
ਵੇ ਚਿੱਤੇ ਕਰ ਲੈ ਸਟੋਰ ਤੇ ਸੱਟ ਕੇ।
ਓਏ
ਹੁਣ ਕਹਿ ਹੁਣ ਕਹਿ ਹੁਣ ਕਹਿ।
ਓਏ ਲੱਤ ਬਾਂਹ ਟੁੱਟ ਜੂਗੀ ਓਏ।
ਲੈ ਕੇ ਲੈ ਕੇ ਆ ਹੁਣ ਕਹਿ।
ਰੱਬ ਦਾ।
ਹੁਣ ਕਹਿ।
ਕੁੱਤਾ।
ਹਾਂ ਗਿਆ ਲੈ।
ਸਾਰੀ ਛੋਟੀ ਫੜਾ ਦੇ ਮੈਨੂੰ ਇੱਕ ਵਾਰ ਛੋਟੀ ਫੜਾ ਦੇ ਇੱਕ ਵਾਰ।
ਫੋਨ ਡੇਗਦਾ ਮਾਤਾ। ਛੋਟੀ ਛੋਟੀ ਹੈ ਨਹੀਂ
ਇਹਨੂੰ ਮੈਂ ਛੱਡਣਾ ਨਹੀਂ ਅੱਜ। ਇਹਦੀ ਮੈਂ ਹਾਰ ਵਿਗਾੜ ਕੇ ਦਾ ਇਹਦੀ ਸ਼ਕਲ ਵਿਗਾੜ ਕੇ
ਇਹ ਮਹਿੰਗੀ ਆ ਬਹੁਤ ਆ।
ਆ
ਹਥਿਆਰ ਹਥਿਆਰ।
ਮਲਵਈ।
ਪਹਿਲਾਂ ਉਹ ਮੈਂ ਦੇਣ ਲੱਗਾ ਮੈਂ ਕਿਹਾ ਮਹਿੰਗੀਆਂ ਬਹੁਤ ਆ। ਉਹ ਵੱਜਦੀ ਵੀ ਨਹੀਂ ਘੱਟ ਵਾ।
ਹਰਾਮ ਦਾ। ਕੁੱਤਾ
ਆ ਫੋਨ ਇਹਨੇ ਥੱਲੇ ਸੈੱਟ ਕਿੱਥਾ ਖਰਾਬ ਦੂਏ ਦਾ ਵੀ।
ਇਹਦਾ
13 Pro Max
ਇੱਥੇ ਕਿਹੜਾ ਅੰਬਾਨੀ ਨਾ ਪੱਟ ਲਾ ਦੀ ਮੇਰੇ ਵੱਲ ਜੋ ਮਰਜ਼ੀ ਕਰੇ ਹਾਂ।
ਉਹ ਜਾ ਪੈ ਜਾ ਪੱਖਾ ਲਾ
ਚੈਨੀ ਛਡਾਉਣ ਨੂੰ ਭੈਣ ਚੋ ਹੁਣ ਸਾਲਾ ਲੱਖ ਰੁਪਈਆ ਇਕੱਠਾ ਕੀਤਾ ਹੁਣ ਭੈਣ ਚ ਵਿਆਜ ਨਹੀਂ ਜੁੜਦਾ। ਵਿਆਜ ਕਿੱਥੋਂ ਕਰੀਏ ਵਿਆਜ ਦੀ ਟੈਨਸ਼ਨ ਪੈ ਗਈ।
ਨਹੀਂ ਤੈਨੂੰ ਮੈਂ ਕਹਿ ਕੇ ਤੋਰਿਆ ਮੈਂ ਆ ਚੱਲ ਲੈ ਲਾ ਮੈਂ ਪਹਿਲਾਂ ਦੇ ਲੋ ਘੜੀ ਭਰ ਐਵੇਂ
ਓ ਯਾਰ ਤੂੰ ਫੇ ਤੂੰ ਵੀ ਤੀਵੀਂ ਤੋਂ ਦਾਦਾ ਉਧਰੋਂ ਬੀਬੀ ਭਾਈਏ ਦਾ ਥੈਰ ਖਾਣ ਲੱਗੀ ਇਧਰੋਂ ਤੂੰ।
ਐਵੇਂ ਹੋਣਾ ਜੋ ਇਹਦੀ ਦਾਦੀ ਦਾ ਦਾਦੀ ਗੱਲ ਲੜਦੀ ਆ ਬਾਬੇ ਨਾਲ।
ਲਾਲੀ ਆ ਮੈਂ ਨਹੀਂ ਇਹ ਮੇਰਾ ਪੇਤ ਬਾਬਾ ਹੀ ਆ ਜਿਹੜਾ ਸੁਣ ਗਿਆ ਤੀਵੀਂ ਦੀ। ਮੈਂ ਤੀਵੀਂ ਦੀ ਨਹੀਂ ਸੁਣ ਸਕਦਾ ਕਦੀ ਵੀ ਆਪਾਂ ਹੈਗੇ ਆ ਯਾਦ ਪਰਿੰਦੇ।
ਉਹਦੇ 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 ਪੱਖਾ ਲਾ ਲਿਆ ਉਹਨੇ
ਹੁਣ ਪੱਖਾ ਲਾ ਲਿਆ।
ਚੱਲ ਹੁਣ
ਜਿਹੜੀ ਤੈਨੂੰ ਦਵਾਈ ਦੀ
ਉਹ ਆ ਹੌਲੀ ਹੋ ਗਿਆ। Battery dead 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 dead.
ਡੈਡ ਹੋ ਗਈ ਮਿੰਦਾ ਡੈਡ ਹੋ ਗਈ ਬੈਟਰੀ ਪੱਖਾ ਲਾ ਪੇ ਚੀਕਾ ਮਾਰਨਾ
ਮਹਿੰਦਾ ਤੇਰਾ ਛੋਟਾ ਭਰਾ ਆ।
ਇਹਨੇ ਸ਼ਰਟ ਪਾੜ ਦੇਣੀ ਮਾਤਾ।
ਮਾ ਗੋਪੀ ਤੂੰ ਮਰ ਜਾ ਮੇਰੇ ਹੱਥੋਂ ਤੈਨੂੰ ਦੱਸ ਦਿੱਤਾ।
ਤੂੰ ਟੱਚ ਕਰ।
ਹਰਾਮ ਦਿਆ ਤੂੰ ਮੈਂ ਤਾਂ ਛਿੱਤਰ ਖਾ ਲੈਣੇ ਆ ਸਾਜਣ।
ਹੂੰ।
ਮੈਂ ਤੈਨੂੰ ਇੱਕ ਗੱਲ ਦੱਸਾਂ।
ਹਾਂ
ਹਾਂ।
ਮੈਂ ਇਹਨੂੰ ਕਦੇ ਹਟ ਜਾ।
ਓਏ ਓਏ।
ਆ ਜਾ।
ਮੁੰਡੇ ਨੂੰ ਕਾ ਛੇੜਦਾ?
ਲੈ ਓਰੀਜਨਲ ਆ ਇਹ ਇਹ ਓਰੀਜਨਲ ਆ ਓਰੀਜਨਲ ਆ ਇਹ ਸਾਰੇ ਟੱਬਰ ਦੇ ਜੀਆਂ ਨੇ ਕਦੀ ਓਰੀਜਨਲ ਰੁਮਾਲ ਵੀ ਲਿਆ?
ਮੁੰਡੇ ਨੂੰ ਕਾ ਛੇੜਦਾ ਮੁੰਡੇ ਨੂੰ ਕਾ ਛੇੜਦਾ ਮੁੰਡੇ ਨੂੰ ਕਾ ਛੇੜਦਾ? ਉਹ ਇਹਦੀ ਮਾਂ ਦੇ ਸਿਰ ਤੋਂ ਲਈ ਉਹ ਆ।
ਕਦੀ ਪਿੱਛੇ ਤੇਰੇ ਨੇ ਓਰੀਜਨਲ ਰੁਮਾਲ ਵੀ ਲਿਆ?
ਮੈਂ ਆਈ ਤਾਂ ਖੇਤੀ ਹੋਈ ਤੇ ਕਮਾਈ ਆਈ। ਖੇਤੀ ਚ ਲੈ ਆਓ ਤੁਸੀਂ ਇੱਥੇ ਕਿਤੇ ਕਮਾਈਆਂ ਕਰ ਕਰਕੇ ਨਹੀਂ ਲੈ ਆਓ।
ਏ।
ਹਾਂ। ਗੱਲਾਂ ਕਰਦੇ ਆ। ਬਹੁਤ। ਤੇ ਤਾਂ ਟੀ-ਸ਼ਰਟ ਦਾ ਦੇਤਾ ਸਾਜਰਾ ਆ ਵੀ ਦੇਖ ਆ ਵੀ ਦੇਖ। ਆ ਦੇ ਕਿੱਥੇ ਚੱਲ ਗਈ ਲੈ।
ਇਹਦੇ ਕੰਮ ਆ
ਤੇਰੇ ਭਰਾ ਦਾ ਫੋਨ ਆਇਆ ਕਹਿੰਦਾ ਹਾਰਡ ਡੌਗ ਖਾਣਾ।
ਤੂੰ ਖਾ ਲਾ ਤੇਰੇ ਦਾ- ਦਾਦੇ ਬਾਬੇ ਨੂੰ ਖਿਲਾ ਦੇ।
ਚੱਲ ਹਾਰਡ ਡੌਗ ਪਤਾ ਕੀ ਹੁੰਦਾ
ਆਪਣੇ ਫੁੱਫੜਾਂ ਨੂੰ ਖਿਲਾ ਦੇ
ਪਨੀਰ ਵਾਲਾ ਹੁੰਦਾ ਉਹਦਾ ਹੌਟ ਡੌਗ
ਹਾਰਡ ਡੌਗ ਕੀ ਹੁੰਦਾ
ਆਪਣੇ ਭੂਆ ਦੇ ਮੁੰਡਿਆਂ ਨੂੰ ਖਿਲਾ ਦੇ। ਕੀ ਗੱਲ ਮੇਰੀ?
ਮੇਰੀ ਭੂਆ ਦੇ ਮੁੰਡੇ ਦੇ ਅੱਗੇ ਸੱਪ ਲੜ ਕੇ ਬਚਿਆ ਉਹ ਮਰਨੋਂ ਬਚਿਆ ਉਹ। ਨਹੀਂ ਭੂਆ ਦੇ
ਓਏ
ਓਏ ਸਾਹਿਬ ਸਾਜਰਾ
ਓਏ ਹਟ ਓਏ।
ਮੇਰੀ ਭੂਆ ਦੇ ਮੁੰਡਿਆਂ ਦੇ ਨਹੀਂ ਆਣਾ ਉਹਦੇ ਅੱਗੇ ਵਿਚਾਰੇ
ਤੇ ਮੇਰੇ ਭਰਾ ਤੇ ਵੀ ਨਹੀਂ ਮੇਰਾ ਭਰਾ ਮਰਨੋਂ ਬਚਿਆ।
ਉਹ ਕੀ ਹੋਇਆ ਉਹਨੂੰ?
ਹਾਂ ਉਹਦੇ ਵੀ ਪ੍ਰੋਬਲਮ ਪਈ ਹੋ ਵਿਚਾਰੇ ਨੂੰ।
ਹਾਏ ਹਾਏ ਕੀ
ਹਾਂ। ਤੈਨੂੰ ਦੱਸਤਾ ਆਪਣੇ ਭੂਆ ਦਾ ਦੁੱਖ ਲੱਗਾ। ਮੈਨੂੰ ਵੀ ਆਪਣੇ ਭਰਾਵਾਂ ਦਾ ਏਦਾਂ ਹੀ ਦੁੱਖ ਲੱਗਦਾ। ਗੂੰ ਕੱਢਿਆ ਪਿਆ ਹਰਾਮ ਦੇ ਨੇ ਬੈੱਡ ਦਾ ਲੈ ਤਾਂ।
ਦੇਖੀ ਇੱਥੇ ਪੈਰ ਦੇਖੀ ਇੱਥੇ ਪੈਰ ਨੂੰ ਪੈਰ ਨੂੰ ਨਾ ਲਵਾ ਲੈ
ਫੇ ਉਹੀ ਹਾਲ ਹੋ ਗਿਆ। ਸਾਜਨ
ਸਹੀ ਗੱਲ ਆ
ਸਾਈਡ ਤੇ ਲੱਗ ਪਿਆ ਆ ਗੱਦੇ ਦਾ।
ਚੱਲ ਚੱਲੀਏ ਸਾਜਨ ਆਪਾਂ ਦਫਾ ਕਰ ਇਹਨੂੰ। ਹਾਂ
ਵਿਆਜ ਕਿੱਥੋਂ ਲੈਣਾ?
ਘੰਟਾ ਹੋ ਗਿਆ
ਤੈਂ ਦੇਣਾ ਹੋਰ ਕਿੱਥੋਂ ਤੇ ਫੇਰ ਹੋਰ
ਵਿਆਜ ਵਿਊਜ ਲੈ ਹੱਲੇ ਪੈਸੇ ਆਂਦੇ
ਗੂਗਲ ਪੇ ਕਰ ਦੇ।
ਹੁਣ ਕਿੱਥੋਂ ਲੈਣਾ
ਆਪਣੇ ਭਰਾ ਦੀ ਕਿਡਨੀ ਵੇਚ ਦੇ।
ਕਿ ਮੈਨੂੰ ਕੀ ਲੜਾ ਲਿਖਾ।